ਤੁਸੀਂ 12 ਸਾਲ ਦੀ 12 ਸਾਲ ਦੀ ਧੀ ਨੂੰ 12 ਸਾਲ ਦੀ ਧੀ ਨੂੰ ਕਿਸੇ ਨਾਲ 40 ਸਾਲ ਦੇ ਨਾਲ ਵਿਆਹ ਕੇ ਥੱਲੇ ਪਾ ਦਿੰਦੇ ਹੋ ਬਲਾਤਕਾਰ ਨਹੀਂ ਹੁੰਦਾ। ਮੇਰੀ ਗੱਲ ਦਾ ਸੁ- ਸੁ- ਸੁਣ, ਤੁਸੀਂ 12 ਸਾਲ ਦੀ ਧੀ ਕਿਸੇ ਥੱਲੇ ਪਾ ਦਿੰਦੇ ਹੋ, ਉਦੋਂ ਬਲਾਤਕਾਰ ਨਹੀਂ ਹੁੰਦਾ ਯੂਪੀ ਬਿਹਾਰ ਚ?
क्या हुआ
ਉੱਥੇ ਚੱਲ
उनके घर में आपको कोई दिक्कत है भाई साहब, दीदी आपको कोई दिक्कत है?
ਮੈਨੂੰ ਇੱਥੋਂ ਰਸਤਾ ਖਾਲੀ ਕਰੋ।
हाँ? क्यों खाली करे? पंजाब सरकार मुर्दाबाद, पंजाब सरकार में चला दो, मैं खड़ी हूँ।
ਪੰਜਾਬ ਸਰਕਾਰ ਮੁਰਦਾਬਾਦ ਸਾਨੂੰ ਨਹੀਂ ਕੋਈ ਲੈਣਾ ਦੇਣਾ ਸਾਨੂੰ ਨਹੀਂ, ਜਾ ਬਿਹਾਰ ਚ ਜਾ ਕੇ ਕਿਹਾ ਪੰਜਾਬ ਸਰਕਾਰ ਮੁਰਦਾਬਾਦ
क्यों नहीं सुनवाई हुई? तो आप भी देख लिए फिर बिहारी या पंजाबी का मुद्दा तो पंजाबी बिहार में जाके क्यों बैठा है?
ਤੂੰ ਮੈਂ ਕਿਹਾ ਤੁਹਾਡੇ ਕੈਮਰੇ ਦੇ ਅੱਗੇ ਮੈਂ ਮੈਂ ਨਹੀਂ ਕੋਈ ਕਿਸੇ ਦੇ ਜਵਾਬ ਦੇਣ।
ਕਿਉਂ ਨਹੀਂ ਕੈਮਰੇ ਕੀ ਜੇ ਅਬ
ਮੈਂ ਕਹਿ ਰਹੀ ਹਾਂ ਭਈ ਇਹ ਜਦੋਂ 12 ਸਾਲ ਦੀ ਧੀ ਨੂੰ ਕਿਸੇ ਬੰਦੇ 40 ਸਾਲ ਨਾਲ ਵਿਆਹ ਦਿੰਦੇ ਨੇ, ਉਦੋਂ ਬਲਾਤਕਾਰ ਨਹੀਂ ਹੁੰਦਾ?
ਹੂੰ
ਉਦੋਂ ਬਲਾਤਕਾਰ ਨਹੀਂ ਹੁੰਦਾ? ਅੱਜ ਕਹਿ ਰਹੇ ਸਾਡੀ ਧੀ ਨੂੰ ਬਲਾਤਕਾਰ ਕੀਤਾ। ਸਾਡੇ ਜਦੋਂ 4 ਸਾਲ ਦੇ ਬੱਚੇ ਮਾਸੂਮ ਦਾ ਬਲਾਤਕਾਰ ਹੋਇਆ ਸੀ ਉਦੋਂ ਇਹ ਹੁਣ ਸਾਡੇ ਇੱਥੇ ਰੋਡ ਤੇ ਧਰਨਾ ਲਾ ਕੇ ਕਿਉਂ ਬੈਠੇ ਨੇ?
ਹੂੰ
ਮੈਂ ਜਾ ਰਹੀ ਇੱਥੇ ਆਪਣੇ ਰਿਸ਼ਤੇਦਾਰ ਘਰ, ਇਹ ਕਿਉਂ ਧਰਨਾ ਲਾ ਕੇ ਬੈਠੇ ਨੇ? ਇਹ ਜਦੋਂ ਆਪਣੀ 12 12 ਸਾਲ ਦੀ ਧੀਆਂ ਲੋਕਾਂ ਥੱਲੇ ਸਵਾ ਦਿੰਦੇ ਨੇ, ਉਦੋਂ ਕਿਉਂ ਨਹੀਂ ਬਲਾਤਕਾਰ? ਇਹ ਯੂਪੀ 'ਚ ਜਾ ਕੇ ਧਰਨਾ ਲਾਣ, ਅੱਜ ਭਈਏ ਸਾਡੇ ਪੰਜਾਬ 'ਚ ਧਰਨਾ ਲਾਣਗੇ।
ਟ੍ਰੈਫਿਕ ਉਹ ਦੇਖੋ ਪੁਲਿਸ ਆਈ ਹੈ ਮੌਕੇ ਤੇ, ਟ੍ਰੈਫਿਕ ਕਢਾ ਰਹੀ ਹੈ, ਨਾ ਕਿ ਇਹਨਾਂ ਦੀ ਗੱਲ ਸੁਣਦੀ ਵੀ ਇੱਥੇ
ਭਾਜੀ ਇਹਨਾਂ ਦੀ ਗੱਲ ਸੁਣੀ ਨਹੀਂ ਜਾਣੀ
ਕੁਛ ਹੋਣਾ ਹੀ ਨਹੀਂ ਕੁਛ ਨਹੀਂ
ਹੂੰ
ਇਹਨਾਂ ਦੀ ਗੱਲ ਕਿੱਥੋਂ ਸੁਣੀ ਜਾਏਗੀ
ਹੋਣਾ ਕੁਛ ਨਹੀਂ ਹੋਣਾ।
ਹੂੰ
ਨਹੀਂ ਭਾਜੀ, ਨਾ ਥੋੜੇ ਥੋੜੀ ਦੂਰ ਤੇ ਥਾਣਾ ਵੀ ਹੈ, ਨਾ ਐਸਐਚਓ ਸਾਹਿਬ ਆ ਰਹੇ ਆ, ਨਾ ਕੋਈ ਡਿਊਟੀ ਅਫਸਰ ਆ ਰਿਹਾ ਕੋਈ ਨਹੀਂ ਆ ਰਿਹਾ।
ਥਾਣਾ ਦੇ ਤੇ ਦੂਰ ਕੁਛ ਹੀ ਕਦਮਾਂ ਦੂਰੀ ਥਾਣਾ ਵੀ ਹੈ।
ਜੀ ਇਹਨਾਂ ਨੇ ਇਹ ਭੈਣ ਚੋ ਜੇ ਕਿਤੇ ਮਾੜਾ ਜਾਣਾ ਆਣਾ ਹੋਵੇ ਨਾ ਲੋਕਾਂ ਨੇ, ਐ ਬੈਰੀਕੇਡ ਲਾਉਂਦੇ ਜਿਵੇਂ ਭੈਣ ਚੋ ਪਰਲੇ ਪਾਸੇ ਪਾਕਿਸਤਾਨ ਹੈ
ਕੋਈ ਕਿ ਲੀਡਰ ਨੇ ਆਣਾ ਹੁੰਦਾ, ਕੋਈ ਲੀਡਰ ਨੇ ਆਣਾ ਹੁੰਦਾ ਤੇ
ਆਹ ਇਧਰ ਪਾਸੇ ਹਿੰਦੁਸਤਾਨ ਹੈ, ਪਰਲੇ ਪਾਸੇ ਪਾਕਿਸਤਾਨ ਹੈ, ਐ ਬੈਰੀਕੇਡ ਲਾ ਦੇਣਗੇ ਆਪਦੇ ਥਾਣੇ ਮੂਰੇ ਉਹ ਦੇਖ ਲੈ ਕਿੱਦਾਂ ਆਣਾ ਇਹਨਾਂ ਦਾ ਜਾ ਕੇ ਦੇਖ ਬੈਰੀਕੇਡ ਲੱਗੇ ਹੋਣੇ, ਕਾਹਦੇ ਵਾਸਤੇ ਲਾਏ ਆ, ਕਿਸ ਵਾਸਤੇ ਲਾਏ ਆ ਆ ਮਹਿਰਾ ਗੇਟ ਚਲੇ ਜਾਓ ਮਹਿਰਾ ਗੇਟ ਤੋਂ ਪਹਿਲੇ ਹੀ ਐਡੇ ਐਡੇ ਬੈਰੀਕੇਡ ਲਾ ਦੇਣਗੇ।
ਹੂੰ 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 ਹੂੰ
ਬੰਬ ਲੱਗਿਆ ਦਿੱਲੀ 'ਚ, ਬੰਬ ਫਟਿਆਗਾ ਉੱਥੇ ਭੈਣ ਹਰਿਆਣਾ ਨੂੰ ਪਤਾ ਨਹੀਂ ਸੀ ਵੀ ਬੰਬ ਫਟਣਾ ਆ
ਹੂੰ ਚਲੋ ਤਾਂ ਗੱਲ ਨਾ
ਪਤਾ ਨਹੀਂ ਸੀ ਉੱਥੇ। ਉਹ ਉੱਥੇ ਨਿਆਏ ਬੈਰੀਕੇਡ ਲਾ ਦੇਣਗੇ, ਐਡੇ ਐਡੇ ਲੰਮੇ ਲੰਮੇ ਬੈਰੀਕੇਡ ਲਾ ਦੇਣਗੇ, ਉਧਰ ਲਾ ਦੇ, ਇੱਧਰ ਲਾ ਦੇ ਵੀ ਗਾਹਾਂ ਪਾਕਿਸਤਾਨ ਹੈ ਹੈ ਤਾਂ ਪੰਜਾਬ ਹੀ ਭਾਜੀ, ਪੰਜਾਬ ਦੇ ਲੋਕ ਨੇ, ਪੰਜਾਬ ਦੇ ਵਾਸੀ ਨੇ, ਉਹਨਾਂ ਵਾਸਤੇ ਬੈਰੀਕੇਡਿੰਗ ਕਾਹਦੇ ਵਾਸਤੇ ਕਰਨੀ ਹੈ
ਉਹ ਬੰਦੇ ਸਾਡੇ ਸੁੱਤੇ ਪਏ ਹੋਰ ਕੁਛ ਨਹੀਂ ਆ ਸਭ।
ਉਹਨਾਂ ਤੋਂ ਤੁਹਾਨੂੰ ਕਾਹਦਾ ਖਤਰਾ?
ਮੈਨੂੰ ਦੱਸੋ ਕੀ
ਭਾਜੀ ਦੇਖੋ, ਤੁਹਾਡੇ ਤੇ ਦੁੱਖ ਹੈਗਾ ਕਿ ਪਰਿਵਾਰ ਦਾ ਜੇ ਕਿ ਕੁੜੀ ਗਈ ਉਹਨਾਂ ਦੀ ਜੀ ਨਾ, ਤੇ ਉਹ ਲੋਕ ਹੋਰ ਵੀ ਜਿਹੜੇ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਆ ਕਿ ਤੁਸੀਂ ਧਰਨਾ ਦਿੱਤਾ, ਯੂਪੀ ਜਾ ਕੇ ਧਰਨਾ ਦੋ, ਜਾ ਕੇ ਇੱਥੇ ਕਿਉਂ ਦੇ ਰਹੇ ਇਦਾਂ ਦੇ ਸਵਾਲ ਕਰਨੇ ਕਿੰਨੇ ਕੁ ਸਹੀ ਹੈ ਭਾਜੀ?
ਭਾਜੀ ਨਹੀਂ ਭਾਜੀ ਦੇਖੋ ਤੀ ਤੀ ਧਿਆਣੀ ਸਭ ਦੀ ਸਾਂਝੀ ਆ ਉਹ ਕੋਈ ਯੂਪੀ ਬਿਹਾਰ ਦਾ ਕੋਈ ਰੋਲਾ ਨਹੀਂ
ਇਹ ਤੁਸੀਂ ਵੀ ਹੂੰ ਹੂੰ
ਰਹਿ ਤੇ ਇੱਥੇ ਰਹੇ ਆ।
ਧੀ ਧਿਆਣੀ ਸਭ ਦੀ ਸਾਂਝੀ ਆ ਪੰਜਾਬ ਹਮੇਸ਼ਾ ਆਪਦੇ ਹੱਕਾਂ ਲਈ ਲੜਦਾ ਆਇਆ ਇਹਨਾਂ ਦਾ ਹੱਕ ਬਣਦਾ ਆਪਦਾ ਹੱਕ ਲੜਨ ਵਾਸਤੇ ਇੱਥੇ ਲਾ ਲਾ ਸਕਦੇ ਧਰਨਾ।
ਹੂੰ ਹੂੰ ਹੂੰ
ਆਜ਼ਾਦੀ ਇੱਥੇ ਆਪਣਾ ਹੱਕ ਮੰਗਣ ਦੀ।
ਪਰ ਉਹ ਤਾਂ ਕਹਿ ਰਹੇ ਸੀ ਤੁਸੀਂ ਆਪਣੇ ਯੂਪੀ ਜਾ ਕੇ ਲਾਓ, ਇੱਥੇ ਲਾਏ ਨਹੀਂ ਸਕਦੇ
ਕਿਉਂਕਿ ਅ- ਲੋਕ
ਕਿਉਂ ਨਹੀਂ ਲਾ ਸਕਦੇ ਭਾਜੀ?
ਕਿਉਂਕਿ ਅਧਿਕਾਰ ਹੈ ਸਭ ਕੋ ਧਰਨਾ ਲਾ ਸਕਦਾ ਜੀ।
ਦੇਖੋ ਪੰਜਾਬ ਹਮੇਸ਼ਾ ਹਰੇਕ ਦੇ ਨਾਲ ਖੜਦਾ ਹੈ ਪੰਜਾਬ ਪੰਜਾਬ ਹਰੇਕ ਦੇ ਨਾਲ ਖੜਦਾ, ਪੰਜਾਬੀ ਵੀ ਹਰੇਕ ਦੇ ਨਾਲ ਖੜਦਾ ਹੈ। ਅ ਸਾਡਾ ਇਹ, ਮੰਨਿਆ ਚਲੋ ਸਾਡਾ ਰੋਜ਼ਗਾਰ ਖਤਮ ਹੋਇਆ ਇਹਨਾਂ ਕਰਕੇ, ਚਲੋ ਉਹ ਜੋ ਪ੍ਰਮਾਤਮਾ ਨੂੰ ਮਨਜ਼ੂਰ ਆ ਉਹ ਹੋਣਾ ਆ ਪਰ ਜਿਹੜੀ ਗੱਲ ਗਲਤ ਹੈ ਉਹਦੇ ਪਿੱਛੇ।
ਉਹਦਾ ਭਾਈ ਮਿਹਨਤ ਕਰਨ ਵਾਲਾ ਬੰਦਾ।
ਇਹ ਕੱਲ ਰਾਤ
ਗੱਲ ਇਹ ਹੋਈ ਹੈ ਵੀ ਰਾਤ ਮੈਂ ਮੌਕੇ ਤੇ ਪਹੁੰਚਿਆ ਸੀ।
ਹਾਂਜੀ।
ਤੇ ਇਹ ਰਾਤ ਆਏ ਸੀ, ਜਿਹੜੇ ਲੜਕੇ ਦਾ ਨਾਂ ਲੈਂਦੇ ਉਹਨੂੰ ਵੀ ਅਸੀਂ ਫੜ ਕੇ ਲੈ ਕੇ ਆਏ ਹਾਂ। ਉਸ ਤੋਂ ਬਾਅਦ ਇਹਨਾਂ ਨੇ ਦੋਨਾਂ ਜੀਆਂ ਨੇ ਸਟੇਟਮੈਂਟ ਇਹ ਦਿੱਤੀ ਵੀ ਅਸੀਂ ਜਿਹੜੀ ਅਜੇ ਕੋਈ ਕੇਸ ਦੇ ਖਿਲਾਫ ਬਿਆਨ ਨਹੀਂ ਲਿਖਾਉਣਾ, ਅਸੀਂ ਕੱਲ ਨੂੰ ਲਿਖਾਵਾਂਗੇ।
ਹਾਂਜੀ।
ਤੇ ਪ- ਜਿਹੜਾ ਅਸੀਂ ਇਹ ਡੈੱਡ ਬੋਡੀ ਉਹਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਭੇਜਤਾ ਹੈ।
ਅੱਛਾ।
ਹੁਣ ਅਸੀਂ ਜਿਹੜੇ ਫੋਰੈਂਸਿਕ ਲੈਬ ਸਾਰਾ ਕੁਝ ਚੈੱਕ ਕਰ ਲਿਆ, ਹੁਣ ਇਹਨਾਂ ਨੂੰ ਕਿਹਾ ਉਹ ਆਪਣੇ ਬਿਆਨ ਲਿਖਾਓ ਤੇ ਸਟੇਟਮੈਂਟ ਦਿਓ।
ਪਰ ਉਹ ਸਵੇਰੇ ਕਹਿ ਰਹੇ ਸੀ, ਅਸੀਂ ਸਵੇਰੇ ਵੀ ਅਸੀਂ
ਕੀ ਮਾਮਲਾ ਕੀ ਹੈਗਾ, ਪੂਰਾ ਮਾਮਲਾ ਕੀ ਹੈਗਾ ਹੁਣ ਤੱਕ ਸਾਹਮਣੇ ਆਇਆ? ਸਟੇਟਮੈਂਟ ਦੇਣ ਦੇ ਅਸੀਂ ਕਰਦੇ ਕਾਰਵਾਈ ਕੱਲ ਰਾਤੀ ਨਹੀਂ ਦੱਸਿਆ ਇਹਨਾਂ ਨੇ
ਸਰ ਉਹ ਕਹਿ ਰਹੇ ਅਸੀਂ ਅਸੀਂ ਸਵੇਰੇ ਆਏ ਸੀਗੇ ਪਰ ਸਾਡੀ ਐਸਐਚਓ ਸਾਹਿਬ ਨੇ ਜਿਹੜੀ ਦਰਖਾਸਤ ਨਹੀਂ ਲਿਖੀ ਹੈ, ਅਸੀਂ ਸਵੇਰੇ ਆਏ ਸੀਗੇ।
ਗੱਲ ਵੀ ਸੁਣੀ ਮੈਂ ਤੇ ਸਵੇਰੇ ਆਈ ਨਹੀਂ ਮੈਂ ਮੀਟਿੰਗ ਤੇ ਹੀ ਆ ਜਾਊ।